ਵਾਹਿਗੁਰੂ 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 ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗੁਰਪੁਰਬ ਦੇ ਆਗਮਨ ਦੇ ਸੰਬੰਧ ਵਿੱਚ ਅੱਜ ਸੋਢਲ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜਿਸ ਵਿੱਚ ਜਿਸ ਦੀ ਅਗਵਾਈ ਪੰਜ ਪਿਆਰੇ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਇਹ ਨਗਰ ਕੀਰਤਨ ਆਰੰਭ ਹੁੰਦਾ ਵਾ। ਇਲਾਕੇ ਦੇ ਵੱਖ-ਵੱਖ ਏਰੀਆ ਦੇ ਵਿੱਚੋਂ ਹੁੰਦਾ ਹੋਇਆ ਇਹ ਨਗਰ ਦੇ ਵਿੱਚ ਸ਼ਬਦ ਕੀਰਤਨ ਕਰਦੀਆਂ ਹੋਈਆਂ ਸੰਗਤਾਂ ਗੁਰੂ ਦਾ ਗੁਣ ਗਾਉਂਦੀਆਂ ਨੇ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੂੜ ਵਿੱਚ ਚੰਨ ਹੋਇਆ। ਜੋ ਗੁਰੂ ਨਾਨਕ ਸਾਹਿਬ ਨੇ ਆਗਮਨ ਦੇ ਵਿੱਚ ਉਹਨਾਂ ਦੇ ਪ੍ਰਕਾਸ਼ ਹੋਣ ਤੇ ਜੋ ਸਮਾਜ ਦੀ ਦਸ਼ਾ ਸੀ, ਉਸ ਨੂੰ ਉਹਨਾਂ ਨੇ ਬਖੂਬੀ, ਆਪਾਂ ਸਾਰੇ ਜਾਣਦੇ ਹਾਂ ਕਿ ਊਚ ਨੀਚਤਾ ਜੋ ਧੁੰਦ ਬਹੁਤ ਗਹਿਰੇ ਤਰੀਕੇ ਨਾਲ ਸਮਾਜ ਦੇ ਵਿੱਚ ਛਾਈ ਹੋਈ ਸੀ, ਜਾਤ ਪਾਤ ਦੇ ਨਾਂ ਤੇ, ਊਚ ਨੀਚ ਦੇ ਨਾਂ ਤੇ, ਉਹਨਾਂ ਨੂੰ ਉਹਨਾਂ ਨੇ ਮਿਟਾਇਆ। ਤਾਂ ਮੈਂ ਇੱਕ ਵਾਰ ਫੇਰ ਸਮੂਹ ਸੰਗਤ ਨੂੰ ਅੱਜ ਦੇ ਗੁਰਪੁਰਬ ਦੀ ਲੱਖ ਲੱਖ
ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਆਗਮਨ ਪੁਰਬ ਪੰਜ ਨਵੰਬਰ ਨੂੰ ਸਮੁੱਚੇ ਸੰਸਾਰ ਦੇ ਵਿੱਚ ਮਨਾਇਆ ਗਿਆ, ਉਹਦੇ ਸੰਬੰਧ ਦੇ ਵਿੱਚ ਅੱਜ ਛਾਉਣੀ ਨਿਹੰਗ ਸਿੰਘਾਂ ਸੋਢਲ ਵਿਖੇ ਵਿਸ਼ਾਲ ਨਗਰ ਕੀਰਤਨ ਬਾਬਾ ਨਿਹਾਲ ਸਿੰਘ ਉਹਨਾਂ ਦੀ ਸਰਪ੍ਰਸਤੀ ਹੇਠ ਕੱਢਿਆ ਜਾ ਰਿਹਾ ਤੇ ਸਾਡੇ ਕੁਲਦੀਪ ਸਿੰਘ ਪਾਇਲਟ ਗੁਰੂ ਘਰ ਦੇ ਪ੍ਰਧਾਨ ਆ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਸੰਸਾਰ ਨੂੰ ਸੁਨੇਹਾ ਦਿੱਤਾ, ਉਹ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ, ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ। ਉਹਨਾਂ ਨੇ ਸਭ ਨੂੰ ਹੀ ਪਿਆਰ ਸਤਿਕਾਰ ਦਿੱਤਾ ਤੇ ਇਸੇ ਲੀਹ ਤੇ ਚੱਲਦੇ ਹੋਏ ਆਪਾਂ ਜਦੋਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਂਦੇ ਆ, ਭਾਵੇਂ ਮੁਸਲਮਾਨ ਆ ਉਹ ਪੀਰ ਦੇ ਤੌਰ ਤੇ ਮੰਨਦੇ ਆ, ਹਿੰਦੂ ਮੰਨਦੇ ਆ, ਸਿੱਖ ਮੰਨਦੇ, ਈਸਾਈ ਮੰਨਦੇ, ਉਹ ਸਭ ਦੇ ਸਾਂਝੇ ਪੈਗੰਬਰ ਆ। ਤੇ ਮੈਂ ਅਰਦਾਸ ਕਰਦਾ ਕਿ ਜਿਤਨੀ ਸੰਗਤ ਆਈ ਆ ਨਗਰ ਕੀਰਤਨ ਦੇ ਵਿੱਚ, ਪਰਮ ਅਕਾਲ ਪੁਰਖ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਸਭ ਦੀਆਂ ਝੋਲੀਆਂ ਭਰਨ, ਸਭ ਦੀਆਂ ਅਰਦਾਸਾਂ ਪੂਰੀਆਂ ਕਰਨ ਤੇ ਜੋ ਉਹਨਾਂ ਨੇ ਗੁਰਬਾਣੀ ਦਾ ਵੱਡਾ ਭੰਡਾਰ ਦਿੱਤਾ ਗੁਰੂ ਨਾਨਕ ਸਾਹਿਬ ਦੇ, ਉਹ ਬਾਣੀ ਆਪਾਂ ਪੜ੍ਹੀਏ, ਬਾਣੀ ਵਿੱਚ ਰਹੀਏ, ਨਿਤਨੇਮ ਕਰੀਏ ਤੇ ਉਹਨਾਂ ਦੇ ਜੋ ਆਦੇਸ਼ ਦਿੱਤੇ ਆ ਜੀਵਨ ਜਾਚ ਪ੍ਰਤੀ, ਉਸ ਆਦੇਸ਼ਾਂ ਤੇ ਚੱਲਦੇ ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।